ਟੀਮ ਨੂੰ ਅੱਜ ਸਫਲਤਾ ਮਿਲੀ ਆ, ਜਿਹਦੇ ਤਹਿਤ ਦੋ ਬੰਦੇ, ਸੁਰਜੀਤ ਸਿੰਘ ਜਿਹੜਾ ਆ, ਇਹ ਭੱਗੂਪੁਰ ਅ, ਹੈ ਅਜਨਾਲੇ ਦੇ ਵਿੱਚ ਪਿੰਡ, ਐਂਡ ਇਹਦੇ ਨਾਲ ਗੁਰਕੀਰਤ ਆ ਵਡਾਲੀ ਇੱਥੇ ਛੇਹਰਟੇ ਦਾ। ਇਹ ਦੋ ਜਾਣਿਆਂ ਨੂੰ ਅਰੈਸਟ ਕੀਤਾ ਆ ਔਰ ਇੱਕ F I R ਸਤਾਰਾਂ number N D P S act ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ ਤਿੰਨ ਕਿਲੋ ਓਪੀਅਮ ਔਰ ਤਿੰਨ ਵੈਪਨ ਨੇ, ਇੱਕ ਬੱਤੀ ਬੋਰ ਰਿਵਾਲਵਰ ਆ, ਇੱਕ ਸਪਰਿੰਗਫੀਲਡ ਰਾਈਫਲ ਆ ਐਂਡ ਇੱਕ ਬਾਰਾਂ ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਕਾਰਤੂਸ ਵੀ ਨੇ ਔਰ ਵੀਹ ਹਜ਼ਾਰ ਦੀ ਡਰੱਗ ਮਨੀ ਰਿਕਵਰ ਕੀਤੀ ਆ। ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ, ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ। ਜਿਹੜਾ ਸੁਰਜੀਤ ਸਿੰਘ ਹੈ ਜੀ, ਇਹ ਚੁਤਾਲੀ ਸਾਲ ਹੈ ਇਹਦੀ ਏਜ ਔਰ ਗੁਰਕੀਰਤ ਯੰਗ ਮੁੰਡਾ ਆ, ਉਹ ਇੱਕੀ ਸਾਲ ਆ। ਜਿਹੜਾ ਸੁਰਜੀਤ ਹੈ, ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗਰਾਉਂਡ ਆ, ਸਰਾਏ ਅਮਾਨਤ ਖਾਂ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਓਪੀਐਮ ਦਾ ਵੀਹ ਸੌ ਚੌਦਾਂ ਦਾ। ਔਰ ਇਹ ਜਿਹੜਾ ਮੁੰਡਾ ਯੰਗ ਆ, ਨੈਚੁਰਲੀ ਇਹਨੇ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ 'ਚ ਰੁਝਾਨ ਹੈਗਾ, ਇਹਨੇ ਉਹਨੂੰ ਨਾਲ ਲਾ ਲਿਆ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ, ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ। ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ।